ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਜਿਹੜਾ ਗੁਰਪ੍ਰੀਤ ਸਿੰਘ ਗੋਗੀ ਨੇ ਲੁਧਿਆਣੇ ਵਿਖੇ MLA ਨੇ ਇੱਕ ਇਮਾਨਦਾਰੀ ਦਾ ਸਬੂਤ ਦਿੱਤਾ ਹੈ, ਉਸਨੇ ਆਪਣੇ ਹੀ ਸਰਕਾਰ ਦੇ ਵਿੱਚ ਨੀਂਹ ਪੱਥਰ ਨੂੰ ਢਾਹਿਆ, ਕਿਉਂਕਿ ਸਰਕਾਰ ਵੱਲੋਂ ਕੋਈ ਵੀ ਕੰਮ ਨਹੀਂ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜਿਹੜਾ ਭਗਵੰਤ ਮਾਨ ਹੈ, ਉਹ ਉਦੋਂ ਬੋਲਦਾ ਹੁੰਦਾ ਸੀ ਕਿ ਸਾਡੀ ਸਰਕਾਰ ਵੇਲੇ ਇਹ ਕੰਮ ਹੋਣਗੇ, ਨੀਂਹ ਪੱਥਰ ਨਹੀਂ ਰੱਖੇ ਜਾਣਗੇ, ਪਰ ਨੀਂਹ ਪੱਥਰ ਰੱਖੇ ਜਾਣ ਦੇ ਬਾਵਜੂਦ ਵੀ ਕੋਈ ਵਧੀਆ ਕੰਮ ਨਹੀਂ ਹੋਏ। ਉਹਨਾਂ ਨੇ ਹੋਰ ਕਿਹਾ ਕਿ ਜਿਹੜਾ ਇਹ ਸਰਕਾਰ ਹੈ, ਇਸ ਵੇਲੇ ਕੋਈ ਕੰਮ ਨਹੀਂ ਹੋਇਆ। ਇਹ ਜਿਹੜੇ ਕੰਮ ਹੋਏ ਨੇ, ਇਹ ਅਕਾਲੀ ਦਲ ਵੇਲੇ ਹੋਏ ਨੇ, ਕਾਂਗਰਸ ਦੀ ਸਰਕਾਰ ਵੇਲੇ ਵੀ ਕੋਈ ਕੰਮ ਨਹੀਂ ਹੋਏ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੋਗੀ ਸਾਹਿਬ ਨੇ ਆਪਣੀ ਸਰਕਾਰ ਦਾ ਔਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਝੂਠਾ ਤੇ ਫਰੇਬ ਦਾ ਚਿਹਰਾ ਲੋਕਾਂ ਦੇ ਸਾਹਮਣੇ ਨੰਗਾ ਕਰ ਦਿੱਤਾ। ਢਾਈ ਸਾਲਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਵਿੱਚ ਇੱਕ ਇੱਟ ਤੱਕ ਨਹੀਂ ਲਾਈ। ਕੰਮ ਕੀ ਕੀਤਾ? ਜਾਂ ਵਿਰੋਧੀਆਂ ਦੇ ਨਾਲ ਤੂੰ ਤੂੰ ਮੈਂ ਮੈਂ, ਜਾਂ ਗੱਡੀ ਦੀ ਛੱਤ ਤੇ ਚੜ੍ਹ ਕੇ ਗਾਣੇ ਲਾ ਕੇ ਨੱਚੇ ਨੇ। ਇਨਫਰਾਸਟ੍ਰਕਚਰ ਪੰਜਾਬ ਦਾ ਉੱਥੇ ਹੀ ਖੜਾ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਦੋ ਹਜ਼ਾਰ ਸਤਾਰਾਂ 'ਚ ਛੱਡਿਆ ਸੀ। ਉਸ ਤੋਂ ਅੱਗੇ ਪੰਜਾਬ ਦੇ ਵਿੱਚ ਇੱਕ ਇੱਟ ਵੀ ਕਿਤੇ ਨਹੀਂ ਲੱਗੀ। ਕਾਂਗਰਸ ਨੇ ਵੀ ਪੰਜ ਸਾਲ ਗੱਲਾਂ ਮਾਰ ਕੇ ਗੁਜ਼ਾਰੇ। ਗੋਗੀ ਸਾਹਿਬ, ਤੁਸੀਂ ਇਹ ਸਾਬਤ ਕਰਤਾ ਕਿ ਜਿਹੜੇ ਬਾਨਵੇਂ MLA ਜਿੱਤੇ ਨੇ, ਉਹਨਾਂ 'ਚ ਤੁਹਾਡੇ ਵਰਗੇ ਇੱਕ ਦੋ ਬੰਦੇ ਹੈਗੇ ਨੇ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ। ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਹੁਣ ਮੂਹਰੇ ਲੱਗੋ ਔਰ ਬਾਕੀ ਵੀ ਪੰਜਾਬ ਦੇ ਵਿੱਚ ਜਿਹੜੇ ਝੂਠੇ ਨੀਂਹ ਪੱਥਰ ਰੱਖੇ ਨੇ ਕਿ ਜੀ ਇੰਨੇ ਸੌ ਕਰੋੜ ਦਾ ਪ੍ਰੋਜੈਕਟ ਆ ਰਿਹਾ, ਭਗਵੰਤ ਮਾਨ ਸਾਹਿਬ ਕਦੇ ਗੱਡੀ ਲੈ ਕੇ ਉੱਥੇ ਨੀਂਹ ਪੱਥਰ ਰੱਖੇ ਆਉਂਦੇ ਨੇ, ਕਦੇ ਉੱਥੇ, ਇਹ ਜਿੰਨਾ ਝੂਠ ਤੇ ਫਰੇਬ ਦਾ ਨੀਂਹ ਪੱਥਰ ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਰੱਖਿਆ, ਪੱਟ ਕੇ ਸਿੱਟ ਦਿਓ। ਔਰ ਮੇਰੀ ਬਾਕੀ MLA ਸਾਹਿਬਾਨਾਂ ਨੂੰ ਵੀ ਬੇਨਤੀ ਹੈ ਕਿ ਢਾਈ ਸਾਲ ਨਿਕਲ ਗਏ ਨੇ ਤੇ ਢਾਈ ਸਾਲ ਹੀ ਰਹਿ ਗਏ ਨੇ ਤੇ ਲੋਕਾਂ ਨੇ ਹੁਣ ਹਿਸਾਬ ਮੰਗਣਾ ਹੈ ਤੇ ਐਮਐਲਏ ਕੋਲੇ ਕੋਈ ਜਵਾਬ ਹੈ ਨਹੀਂ, ਕਿਉਂਕਿ ਝੂਠ ਮਾਰ ਕੇ ਇਹ ਸਰਕਾਰ ਬਣਾਈ ਸੀ, ਲੋਕਾਂ ਨਾਲ ਲੰਬੇ ਚੌੜੇ ਵਾਅਦੇ ਕੀਤੇ ਸੀ ਤੇ ਅੱਜ ਹਾਲਾਤ ਕੀ ਨੇ ਪੰਜਾਬ ਦੇ? ਇੰਡਸਟਰੀ ਤਾਂ ਸਾਰੀ ਪੰਜਾਬ ਤੋਂ ਬਾਹਰ ਭੱਜੀ ਜਾ ਰਹੀ ਹੈ। ਪੰਜਾਬ ਦੇ ਵਿੱਚ ਕੋਈ ਇਨਵੈਸਟਮੈਂਟ ਨਹੀਂ ਆ ਰਹੀ। ਐਨਐਚਏਆਈ ਆਪਣੇ ਪ੍ਰੋਜੈਕਟ ਕੱਢ ਕੇ ਲੈ ਕੇ ਜਾ ਰਹੀ ਹੈ। ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ। ਨਸ਼ੇ 'ਚ ਸਾਡੀ ਜਵਾਨੀ ਗਰਕ ਰਹੀ ਹੈ। ਗੈਂਗਸਟਰਾਂ ਦਾ ਰਾਜ ਹੈ। ਉਹ ਆਪਣੀ Interview ਪੁਲਿਸ ਦੀ ਕਸਟਡੀ 'ਚੋਂ ਦੇ ਰਹੇ ਨੇ। ਇਹ ਸੂਬੇ ਦੇ ਹਾਲਾਤ ਨੇ। ਔਰ ਇਸ ਤੋਂ ਅੱਗੇ ਵੀ ਹੁਣ ਤਾਂ ਐਨਜੀਟੀ ਨੇ ਵੀ ਕਹਿਤਾ, ਇੱਕ ਹਜ਼ਾਰ ਤੇਈ ਕਰੋੜ ਦਾ ਜੁਰਮਾਨਾ ਅੱਜ ਠੋਕਿਆ। ਕਹਿੰਦੇ ਪੰਜਾਬ ਦੇ ਵਿੱਚ ਗੰਦਗੀ ਹੈ, ਕੂੜੇ ਦੇ ਢੇਰ ਲੱਗੇ ਪਏ ਨੇ। ਆ ਨੀਂਹ ਪੱਥਰਾਂ ਤੋਂ ਕੀ ਕਰਾਉਣਾ? ਤੁਹਾਡੇ ਤੋਂ ਤਾਂ ਪੰਜਾਬ ਦਾ ਜਿਹੜਾ ਪੁਰਾਣਾ ਇਨਫਰਾਸਟ੍ਰਕਚਰ ਬਣਿਆ, ਤੁਹਾਡੇ ਤੋਂ ਤਾਂ ਉਹਦੀ ਸਫਾਈ ਨਹੀਂ ਹੋ ਰਹੀ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਹੁਣ ਪੰਜਾਬ ਤੁਹਾਡੇ ਤੋਂ ਜਵਾਬ ਮੰਗਦਾ ਹੈ। ਐਡੀ ਮਾੜੀ ਕਾਰਗੁਜ਼ਾਰੀ ਪੰਜਾਬ ਨੇ ਕਿਸੇ ਮੁੱਖ ਮੰਤਰੀ ਦੀ ਨਹੀਂ ਦੇਖੀ। ਇਹ ਫੇਲੀਅਰ ਹੈ ਭਗਵੰਤ ਮਾਨ ਸਾਹਿਬ ਦਾ, ਆਮ ਆਦਮੀ ਪਾਰਟੀ ਦਾ ਤੇ ਜਿਹੜੇ ਦਿੱਲੀਓਂ ਲਾਲਾ ਜੀ, ਜਿਨ੍ਹਾਂ ਨੇ ਸਾਰਾ ਪੰਜਾਬ ਦਾ ਰੈਵਨਿਊ ਇਕੱਠਾ ਕੀਤਾ ਤੇ ਆਪਣੇ ਆਪ ਨੂੰ ਨੈਸ਼ਨਲ ਲੀਡਰ ਬਣਾਉਣ ਤੇ ਖਰਚਤਾ। ਇਹ ਪੰਜਾਬ ਉਹਦਾ ਭੁਗਤ ਭੋਗੀ ਹੈ, ਤੁਹਾਡੀਆਂ ਮਾੜੀਆਂ ਕਾਰਗੁਜ਼ਾਰੀਆਂ ਦਾ ਭੁਗਤ ਭੋਗੀ।